ਦਿਨ ਦੀ ਸ਼ੁਰੂਆਤ ਅੱਜ ਆਪਾਂ ਕਰਦੇ ਹਾਂ ਇੱਥੋਂ। ਅੱਜ ਦਿਨ ਬੜਾ ਸੋਹਣਾ ਹੈਗਾ ਹੈ, ਨਾ ਠੰਡ ਨਾ ਗਰਮੀ। ਆਪਾਂ ਲੱਗੇ ਪਾਰਕ 'ਚ ਗੇੜਾ ਕੱਢਣ ਚੱਲੇ ਤੇ ਨਾਲੇ ਤੁਹਾਨੂੰ ਦਿਖਾਵਾਂਗੇ ਤੇ ਪਾਰਕ ਦੀ ਸੈਰ ਕਰਾਵਾਂਗੇ। ਹੁਣ ਸਵੇਰੇ ਸਵੇਰੇ ਵੱਜੇ ਨੌ। ਅੱਜ ਸਵੇਰ ਦਾ ਮੈਂ ਕੀ ਕੀਤਾ? ਸਵੇਰੇ ਉੱਠੀ, ਤਿਆਰ ਹੋਈ, ਤਿਆਰ ਹੋ ਕੇ ਆਪਣਾ ਸਿਰ ਵਾਹਿਆ ਤੇ ਜੋ ਵੀ ਮੇਕਅਪ ਤਾਂ ਵੈਸੇ ਕਰਦੇ ਨੇ, ਕਰੀਮ ਕਰੂਮ ਲਗਾਈ ਤੇ ਉਸ ਤੋਂ ਬਾਅਦ ਆਏ ਥੱਲੇ। ਥੱਲੇ ਆ ਕੇ ਆਪਾਂ ਫਿਰ ਚਾਹ ਦਾ ਧਰਿਆ ਪਤੀਲਾ। ਚਾਹ ਦਾ ਪਤੀਲਾ ਧਰਨ ਤੋਂ ਬਾਅਦ ਫਿਰ ਮੈਂ ਥੋੜ੍ਹੇ ਜਿਹੇ ਮਿੰਟ ਆਪਾਂ ਖੇਡੇ ਰਾਜੇ ਦੇ ਨਾਲ। ਰਾਜੇ ਤੇ ਖੇਡਣ ਖੇਡਣ ਤੋਂ ਬਾਅਦ ਫਿਰ ਆਪਾਂ ਤੁਰ ਪਏ ਕੰਮ ਤੇ। ਹੁਣ ਕੰਮ ਤੇ ਕੰਮ ਥੋੜ੍ਹੇ ਜਿਹੇ ਕੰਮ ਕਰਕੇ ਥੋੜ੍ਹੇ ਘੰਟੇ ਤੇ ਹੁਣ ਮੈਂ ਆਈ ਗੇੜਾ ਕੱਢਣ ਤੇ ਮੈਂ ਤੁਹਾਨੂੰ ਦਿਖਾਵਾਂ ਵਿਊ ਸਾਰਾ ਰਿਵਰ ਦਾ। ਅੱਜ ਮੈਂ ਵੀ ਆਖਿਆ ਗੇੜਾ ਕੱਢ ਕੇ ਆਵਾਂ, ਨਾਲੇ ਬਹੁਤ ਦਿਨ ਹੋ ਗਏ ਤੁਰੇ ਨਹੀਂ ਹੈਗੇ। ਧੁੱਪ ਬਹੁਤ ਪੈਂਦੀ ਸੀ, ਤੁਰਨ ਦਾ ਟਾਈਮ ਹੀ ਨਹੀਂ ਸੀ ਲੱਗਦਾ, ਇੰਨੀ ਜ਼ਿਆਦਾ ਧੁੱਪ ਸੀ। ਸਵੇਰੇ ਸ਼ਾਮ ਕੰਮ ਤੇ ਚੱਲ ਜਾਂਦੇ ਸੀ ਤੇ ਅੱਜ ਸਾਡੇ ਕੋਲ ਟਾਈਮ ਸੀਗਾ ਤੇ ਮੈਂ ਕਿਹਾ ਅੱਜ ਮੈਂ ਹੁਣ ਨਾਲੇ ਸਾਰਾ ਗੇੜਾ ਕੱਢ ਕੇ ਆਉਂਗੀ, ਤੁਰ ਕੇ ਆਉਣੀ ਆ, ਨਾਲੇ ਇੰਜੋਏ ਕਰਕੇ, ਨਾਲੇ ਫਰੈਸ਼ ਏਅਰ ਲੈ ਕੇ ਆਉਂਗੀ। ਇਹ ਹੈਗੀ ਬੱਚਿਆਂ ਦੀ ਪਾਰਕ। ਦੇਖੋ ਬੱਚੇ ਕਿੱਦਾਂ ਖੇਡਦੇ ਆ। ਸਵੇਰੇ ਅਰਲੀ ਹਜੇ ਹੈਗਾ ਆ ਤੇ ਕਿਵੇਂ ਬੱਚੇ ਖੇਡਣ ਲੱਗੇ ਆ। ਤੇ ਉਹ ਦੇਖ ਲਓ ਇੱਧਰ ਬਜ਼ੁਰਗ ਤੁਰੇ ਜਾਂਦੇ। ਇਹ ਸਵੇਰੇ ਸਵੇਰੇ ਲੋਕ ਜਿਹੜੇ ਹੈਗੇ ਆ ਉਹ ਬਹੁਤ ਤੁਰਦੇ ਆ ਸਵੇਰ ਨੂੰ। ਆ ਦੇਖੋ ਜੀ, ਇੱਥੇ ਨਾ ਸਾਰੇ ਲੋਕੀ ਕੋਈ ਬ੍ਰੈਡ ਪਾ ਜਾਂਦਾ, ਕੋਈ ਕੁਛ ਜਿਹੜਾ ਵੀ ਖਾਣ ਨੂੰ ਹੁੰਦਾ ਫੂਡ ਪਾਉਂਦੇ ਆ ਤੇ ਇੱਥੇ ਇੰਨਾ ਇਹ ਖੇਲਦੇ ਆ ਬਹੁਤ। ਇੱਥੇ ਨਾ ਇੱਧਰ ਜਗ੍ਹਾ ਸਾਰੀ ਕੁੱਤੇ ਘੁਮਾਉਣ ਲਈ ਹੈਗੀ ਹੈ, ਜਿਹੜੇ ਕੁੱਤੇ ਲੈ ਕੇ ਆਉਂਦੇ ਆ ਤੇ ਨਾਲ ਇਹਨਾਂ ਕੋਲੇ ਇੱਕ ਬੈਗ ਵੀ ਹੱਥ 'ਚ ਹੁੰਦਾ ਆ। ਜੇ ਕੁੱਤੇ ਨੇ ਪੂਪੂ ਕਰਤੀ ਜੇ ਕਹਿੰਦੇ ਤੇ ਫਿਰ ਇਹਨਾਂ ਨੂੰ ਚੱਕਣੀ ਪੈਂਦੀ ਆ। ਉਹ ਤੱਕ ਦੂਰ ਤੱਕ ਇਹ ਹੈਗੀ ਪਾਰਕ ਜਿਹੜੀ ਕੁੱਤੇ ਘੁਮਾਉਣ ਦੀ ਆ ਤੇ ਕੁੱਤੇ ਇੱਥੇ ਹਮੇਸ਼ਾ ਐਵਰੀਡੇ ਸਵੇਰੇ ਸ਼ਾਮ ਆਉਂਦੇ ਆ ਤੇ ਜਿਹੜੇ ਬਜ਼ੁਰਗ ਲੋਕ ਹੈਗੇ ਆ ਉਹ ਆਉਂਦੇ ਆ ਸੈਰ ਕਰਨ ਲਈ, ਗੇੜਾ ਕੱਢ ਕੇ ਆ ਜਾਂਦੇ ਆ। ਤੇ ਬੈਂਚ ਇਹਨਾਂ ਦੇ ਥਾਂ ਥਾਂ ਤੇ ਲਾਏ ਹੋਏ ਆ, ਜਿੱਥੇ ਜੀ ਕਰਦਾ ਉਹਨਾਂ ਨੂੰ ਜਦੋਂ ਥੱਕ ਜਾਂਦੇ ਆ ਬਹਿ ਜਾਂਦੇ ਆ। ਤੇ ਮੈਂ ਅੱਧ ਕੁ ਤੱਕ ਜਾਊਂਗੀ, ਮੈਨੂੰ ਲੱਗਦਾ ਅੱਧ ਤੋਂ ਵੀ ਘੱਟ ਹੀ, ਕਿਉਂਕਿ ਇਹ ਲੰਬੀ ਬਹੁਤ ਆ ਤੇ ਜਦ ਨੂੰ ਮੈਂ ਵੀ ਥੱਕ ਜਾਣਾ ਆ। He's playing now. ਕੁੱਤੇ ਨੂੰ ਸਾਦੀ ਆਪਣੇ ਨੂੰ ਦੇਖਦੇ ਕੁੱਤਾ ਕਿੰਨੇ ਚਿਰ ਚ ਮੁੜ ਕੇ ਆਉਂਦਾ ਵਾਪਸ। ਤੇ ਕੁੱਤਾ ਇੱਧਰ ਫਿਰਦਾ ਆ। ਤੇ ਆਹ ਦੇਖੋ, ਜਿਨ੍ਹਾਂ ਨੂੰ ਸਫਾਈ ਕਰਨ ਦਾ ਸ਼ੌਂਕ ਹੈ, ਦੇਖੋ ਸਫਾਈ ਕਿਵੇਂ ਕਰਦੇ ਤੁਰੇ ਫਿਰਦੇ ਆ। ਆਹ ਵੇਖੋ ਸਵਾਨ, ਇਹਨਾਂ ਨੂੰ ਜਿਹੜੇ ਬ੍ਰੈਡ ਬਰੁੱਡ ਲੋਕੀ ਪਾਉਂਦੇ ਆ। ਦੇਖੋ ਇਹ ਬ੍ਰੈਡਾਂ ਪਾਤੀਆਂ। ਆ ਦੇਖੋ ਕਿਵੇਂ ਇਹਨਾਂ ਨੇ ਨੱਠ ਕੇ ਆਉਣਾ ਸਾਰਿਆਂ ਨੇ।
ਇੱਧਰ ਦੇਖ ਲਓ, ਆਹ ਲੋਕੀ ਜਿਹੜੇ ਐਕਸਰਸਾਈਜ਼ ਕਰਦੇ ਆ ਆਪਣੀ, ਬੱਚਿਆਂ ਨੂੰ ਸਾਈਕਲਾਂ ਤੇ ਤੇ ਆਪ ਮਗਰ ਨਾਲ ਨੱਠਦੇ ਆ। ਤੇ ਅੱਗੇ ਜਾ ਕੇ ਹੋਰ ਦਿਖਾਉਂਦੀ ਆ ਤੁਹਾਨੂੰ ਮੈਂ। ਤੇ ਦਿਨ ਬੜਾ ਸੋਹਣਾ ਆ ਅੱਜ, ਦੇਖੋ ਵਿੱਚੇ ਸਫਾਈਆਂ ਕਰਨ ਵਾਲੇ ਲੱਗੇ ਹੋਏ। ਦੇਖੋ ਇੰਨਾ ਫਰਕ ਆ ਕਿ ਪਾਰਕ ਵੀ ਨਹੀਂ ਸਾ ਗੰਦੀ ਵੀ ਨਹੀਂ ਹੋਣ ਦਿੰਦੇ ਤੇ ਐਕਸਰਸਾਈਜ਼ ਵੀ ਕਰਦੇ ਆ। ਦੇਖ ਲਓ ਹੁਣ ਆ ਸਾਈਕਲ ਵਾਲਾ ਵੀ ਜਾਂਦਾ ਐਕਸਰਸਾਈਜ਼ ਕਰਦਾ। ਤੇ ਕੁੱਤੇ ਘੁਮਾਉਂਦੇ ਆ, ਕੁੱਤਿਆਂ ਦੇ ਜੇ ਕਿਤੇ ਕੁੱਤੇ ਵੀ ਪੂਪੂ ਛੱਡ ਜਾਣ ਕੋਈ ਤਾਂ ਉਹਨਾਂ ਨੂੰ ਫਾਈਨ ਵੀ ਹੈਗਾ ਆ, ਜੇ ਕੋਈ ਦੇਖ ਲੇ ਤਾਂ। ਤੇ ਕੁੱਤੇ ਇਹਨਾਂ ਦੇ ਇੰਨੇ ਸਿਆਣੇ ਆ ਕਿ ਜਿੱਥੇ ਮਰਜ਼ੀ ਲੋਕ ਫਿਰਦੇ ਰਹਿਣ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਤੇ ਕੁੱਤੇ ਮੁੜ ਕੇ ਵਾਪਸ ਉਹਨਾਂ ਦੇ ਕੋਲ ਹੀ ਆ ਜਾਂਦੇ ਆ। ਤੇ ਸਾਡੇ ਵਰਗਿਆਂ ਦੇ ਕੁੱਤੇ ਜਿਹੜੇ ਹੁੰਦੇ ਆ ਪਤਾ ਨਹੀਂ ਕਿੱਥੇ ਭੱਜ ਜਾਂਦੇ ਆ, ਹੈਨਾ। ਤੇ ਇਹਨਾਂ ਨੂੰ ਇੰਨੀ ਪਤਾ ਵੀ ਅਸੀਂ ਕਿੱਥੇ, ਕੋਈ ਕਿਸੇ ਨੂੰ ਵੱਢਣਾ ਨਹੀਂ, ਇਹਨਾਂ ਨੇ ਕਿਸੇ ਨੂੰ ਕੁਛ ਨਹੀਂ ਕਹਿਣਾ, ਬਸ ਇਹਨਾਂ ਨੇ ਆਪਣਾ ਇੰਜੋਏ ਕੁੱਤਿਆਂ ਨੇ ਕਰਦੇ ਤੁਰੇ ਜਾਣਾ। ਆਹ ਦੇਖ ਲਓ ਜੀ, ਨਿੱਕੂ ਜਿਹਾ ਕਿੱਦਾਂ ਜਾਂਦਾ ਭੱਜਿਆ ਸਾਈਕਲ ਤੇ, ਇਹਦੀ ਮੰਮੀ ਮੂਹਰੇ ਜਾਂਦੀ ਹੈ ਭੱਜੀ ਹੈ ਨਾ, ਤੇ ਇਹ ਆਪ ਇਹ ਵੀ ਐਕਸਰਸਾਈਜ਼ ਕਰਦਾ ਨਾਲ। ਇੱਦਾਂ ਸਾਰੇ ਇੱਦਾਂ ਤੁਰੇ ਜਾਂਦੇ ਲੋਕ। ਇਸ ਕਿਉਂਕਿ ਪਾਰਕ ਬਹੁਤ ਵੱਡੀ ਆ, ਬਹੁਤ ਵੱਡੀ ਜਿਹਨੂੰ ਕਹਿੰਦੇ ਹੁੰਦੇ ਆ। ਤੇ ਐਵੇਂ ਲੋਕੀ ਤੁਰੇ ਜਾਂਦੇ ਆ। ਮੈਂ ਪਾਈ ਪਤਲੀ ਜਿਹੀ ਜੈਕਟ ਤੇ ਪਰ ਗਰਮੀ ਹੈਗੀ ਆ ਹੁਣ ਇੱਥੇ, ਤੇ ਲੋਕੀ ਐਕਸਰਸਾਈਜ਼ ਕਰਨ ਆਉਂਦੇ। ਮੈਂ ਮੱਝ ਨੂੰ ਗੇੜਾ ਕੱਢਣ ਆਈ ਆ ਤੁਰ ਕੇ, ਹੌਲੀ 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 ਤੁਰੀ ਜਾਊਂਗੀ, ਪਰ ਮੈਂ ਫਿਰ ਵੀ ਨਹੀਂ ਉੱਥੇ ਤੱਕ ਪਹੁੰਚਣਾ ਜਿੱਥੇ ਤੱਕ ਲੋਕ ਭੱਜ ਕੇ ਪਹੁੰਚ ਜਾਂਦੇ ਆ। ਤੇ ਆਪਾਂ ਚੱਲੇ ਜਾਂਦੇ ਹਾਂ ਰਿਵਰ ਦੇ ਕੰਢੇ ਕੰਢੇ ਤੇ ਬਣਾਈ ਹੈ ਸੜਕ ਇਹ, ਜਿੱਥੇ ਤੁਰਨੇ ਲਈ ਆ, ਕੁੱਤੇ ਘੁਮਾਉਣ ਲਈ ਵੀ ਹੈਗੀ ਆ, ਤੇ ਵਿੱਚੇ ਹੀ ਇਹ ਹੈਗੀ ਆ ਜਿਵੇਂ ਕਹਿੰਦੇ ਬੰਦੇ ਘੁੰਮਦੇ ਆ, ਵਿੱਚੇ ਹੈਗੀਆਂ ਫੁੱਟਬਾਲ ਵਗੈਰਾ ਹੈਗੀਆਂ, ਗੇਮਾਂ ਹੈਗੀਆਂ ਜਿਹੜੀਆਂ ਖੇਡਦੇ ਆ। ਤੇ ਅੱਗੋਂ ਰੇਸ ਲੱਗਣ ਲੱਗੀ ਨਾ ਜੀ, ਦੇਖੋ ਇਹ ਤਾਂ ਬਹੁਤ ਦੂਰ ਨਿਕਲ ਗਏ। ਸੈਕੰਡ ਸੈਕੰਡ ਵਨ ਚੱਲੇ ਹੁਣ। ਟ੍ਰੇਨਿੰਗ ਇਹਨਾਂ ਹੀ ਚੱਲਦੀ ਹੈ ਨਾ। ਇੱਧਰ ਵੀ ਦੇਖੋ ਕਿੰਨਾ ਬਿਜ਼ੀ ਹੈ ਨਾ, ਬੱਚੇ ਖੇਡਦੇ ਫਿਰਦੇ ਆ, ਉਧਰੋਂ ਰੇਸ ਲੱਗ ਗਈ। ਆਪਾਂ ਉਹ ਬ੍ਰਿਜ ਤੇ ਜਾਣਾ ਵਾ ਮੁੜ ਕੇ ਵਾਪਸ। ਆਹ ਦੇਖ ਲਓ ਇੱਧਰ ਇੰਜੋਏ ਕਰਦਾ ਫਿਰਦਾ, ਇਹਦਾ ਆਪਣਾ ਹੀ ਇੰਜੋਏ ਹੈਗਾ ਆ। ਤੇ ਆਹ ਕਿਹੜਾ ਪਿੱਛੇ ਹੀ ਰਹਿ ਗਿਆ ਇੱਕ।
ਇਹ ਹੈਗੇ ਆ ਮੱਛੀਆਂ ਫੜਨ ਵਾਲੇ ਵੀ ਵਿੱਚ ਹੀ ਤੁਰੇ ਫਿਰਦੇ ਆ, ਮੱਛੀਆਂ ਫੜਦੇ ਆ। ਮੈਂ ਤੁਹਾਨੂੰ ਦੱਸਦੀ ਸੀ ਨਾ, ਇੱਥੇ ਨਵੇਂ ਟਰੀ ਲਾ ਕੇ ਜਾਂਦੇ, ਜਦੋਂ ਲਾ ਕੇ ਜਾਂਦੇ ਇੱਦਾਂ ਪਾਣੀ ਬੈਗ ਭਰ ਕੇ ਰੱਖ ਕੇ ਜਾਂਦੇ ਆ। ਫਿਰ ਇਹ ਮਹੀਨੇ ਦੇ ਐਵਰੀ ਮੰਥ ਆਣ ਕੇ ਇਹਨਾਂ ਦੇ ਵਿੱਚ ਪਾਣੀ ਭਰ ਕੇ ਜਾਂਦੇ ਆ। ਦੇਖੋ ਪੂਰੀ ਐਂਡ ਤੱਕ ਲਾਈਨ ਲਾਈ ਹੋਈ ਇਹਨਾਂ ਨੇ ਇੱਥੇ, ਤੇ ਜਦੋਂ ਇਹ ਵੱਡੇ ਹੋ ਗਏ ਦੇਖੋ ਕਿੰਨੇ ਸੋਹਣੇ ਲੱਗਣਗੇ। ਆ ਦੂਸਰੀ ਸਾਈਡ ਤੇ ਖੜੀਆਂ ਬੋਟ, ਤੇ ਇਹ ਸਾਰੀਆਂ ਬੋਟਾਂ ਜਾਂਦੀਆਂ ਉਧਰ ਨੂੰ ਆਈਲ ਆਫ ਵਾਈਟ ਵਗੈਰਾ ਉਧਰਲੀ ਸਾਈਡ ਨੂੰ, ਤੇ ਇੱਧਰ ਬ੍ਰਿਜ ਛੋਟਾ, ਇਸ ਕਰਕੇ ਇੱਧਰ ਬੋਟ ਨਹੀਂ ਆਉਂਦੀਆਂ। ਤੇ ਆਪਾਂ ਜਾਣਾ ਇਹਦੇ ਉੱਪਰ ਦੀ ਤੇ ਜਾਵਾਂਗੇ ਵਾਪਸ ਕੰਮ ਤੇ। ਕੰਮ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਘਰ ਨੂੰ, ਤੇ ਫਿਰ ਆਪਾਂ ਮਿਲਾਂਗੇ ਘਰੇ। ਰਿਵਰ ਰਹਿ ਗਿਆ ਹੁਣ ਪਿੱਛੇ, ਹੁਣ ਆਪਾਂ ਚੱਲੇ ਆ ਉੱਪਰ ਵਾਪਸ ਮੇਨ ਰੋਡ ਤੇ। ਮੇਨ ਰੋਡ ਨੂੰ ਭੱਜੇ। ਹੁਣ ਆ ਗਏ ਆਪਾਂ ਘਰੇ, ਤੇ ਮੈਂ ਲੱਗੀ ਸੀ ਰੋਟੀ, ਭੁੱਖ ਲੱਗੀ ਸੀਗੀ, ਤੇ ਇਹਦੇ ਵਿੱਚ ਮੈਂ ਬਣਾਈ ਪਾਈ ਹੈ ਦਾਲ, ਤੇ ਵਿੱਚੇ ਪਾਇਆ ਧਨੀਆ, ਤੇ ਵਿੱਚੇ ਪਾਈ ਆ ਪਾਲਕ। ਇਹਦੀ ਮਿਕਸ ਕਰਕੇ ਬਣਾਵਾਂਗੇ, healthy ਰੋਟੀ ਬਣਾਵਾਂਗੇ ਤੇ ਦਹੀਂ ਨਾਲ ਖਾਵਾਂਗੇ। ਤੇ ਤੁਸੀਂ ਇਹਦੇ ਵਿੱਚ ਕੋਈ ਵੀ ਜਿਵੇਂ ਬੇਸਣ ਹੋ ਗਿਆ ਜਾਂ ਤੁਸੀਂ ਕੋਈ ਵੀ ਦਾਲ ਲੈ ਲਓ, ਭਿਉਂਤੀ ਹੋਣੀ ਚਾਹੀਦੀ ਹੈ, ਉਹਦੇ 'ਚ ਪਾਓਗੇ ਜੋ ਬਰੋਕਲੀ ਪਾ ਲਓ, ਗੋਭੀ ਪਾ ਲਓ, ਜੋ ਵੈਜੀਟੇਬਲ ਮਿਲਦਾ ਤੁਹਾਨੂੰ ਪਾ ਕੇ ਸਾਰਾ ਉਹਦੀ ਤੁਸੀਂ ਬਣਾ ਸਕਦੇ ਰੋਟੀ। ਨਾਲ ਤਾਂ healthy ਰੋਟੀ ਨਾਲ ਛੇਤੀ ਪ੍ਰਪੇਅਰ ਹੋ ਜਾਂਦੀ ਜੇ ਤੁਹਾਡੇ ਕੋਲ ਕੋਈ ਦਾਲ ਭਿਉਂ ਕੇ ਪਹਿਲਾਂ ਰੱਖੀ ਹੋਈ ਹੈ। ਤੇ ਹੁਣ ਇਹ ਤੋਂ ਬਾਅਦ ਆਪਾਂ ਰੋਟੀ ਬਣਾ ਕੇ ਫਿਰ ਬਣਾਉਣੀ ਚਟਨੀ, ਤੇ ਪੂਦਨਾ ਬਾਹਰੋਂ ਤੋੜਨ ਤੋੜਨਗੇ, ਤੇ ਮੇਰੇ ਕੋਲ ਹੈਗਾ ਧਨੀਆ, ਤੇ ਇਹਦੀ ਬਣਾਵਾਂਗੇ ਆਪਾਂ ਚਟਨੀ। ਆਪਾਂ ਲੱਗੇ ਹੁਣ ਰੋਟੀ ਬਣਾਉਣ, ਕੱਢ ਲਿਆ ਤਵਾ ਤੇ ਰੋਟੀ ਆਪਣੇ ਆਟਾ ਹੋ ਗਿਆ ਆਪਣਾ ਰੈਡੀ। ਕੰਮ ਕਹਿੰਦੇ ਕੋਈ ਵੱਡਾ ਛੋਟਾ ਨਹੀਂ ਹੁੰਦਾ। ਆਹ ਦੇਖ ਲਓ ਸਾਡਾ ਪੂਦਨਾ ਵੀ ਤੋੜਿਆ ਜਾ ਰਿਹਾ। ਪੂਦਨਾ ਤੋੜ ਕੇ ਆਪਾਂ ਫਿਰ ਬਣਾਵਾਂਗੇ ਘਰ ਦੇ ਪੂਦਨੇ ਦੀ ਚਟਨੀ।
ਪੁਦੀਨਾ।
ਪੁਦੀਨਾ, ਪੁਦੀਨੇ ਦੀ, ਸੌਰੀ, ਪੁਦੀਨੇ ਦੀ ਬਣਾਵਾਂਗੇ ਚਟਨੀ।
ਪੁਦੀਨਾ।
ਨਹੀਂ ਪਤਾ ਨਹੀਂ ਮੈਂ ਕਿੱਥੋਂ ਸਿੱਖਿਆ ਇਹ। ਤੇ ਫਿਰ ਉਸ ਤੋਂ ਬਾਅਦ ਆ ਦੇਖ ਲਓ ਇਹਨਾਂ ਦੀ ਆਪਾਂ ਖਾਣਾ, ਤੇ ਫਿਰ ਉਸ ਤੋਂ ਬਾਅਦ ਫਿਰ ਭਾਂਡਿਆਂ ਦੀ ਸਫਾਈ ਕਰਾਂਗੇ। ਵੱਜ ਗਿਆ। ਅਸੀਂ ਪੁਦੀਨਾ ਨੂੰ ਹੁਣ ਮੈਂ ਚੰਗੀ ਤਰ੍ਹਾਂ ਸਿੰਕ 'ਚ ਪਾ ਕੇ ਚੰਗੀ ਤਰ੍ਹਾਂ ਇਹਨੂੰ ਧੋਣਾ, ਕਿਉਂਕਿ ਕਈ ਵਾਰ ਉਹ ਬਾਹਰ ਫਰੈਸ਼ ਤੋੜ ਕੇ ਲਿਆਂਦਾ ਨਾ, ਕੋਈ ਜੀ ਜੂ ਜਿਹਾ ਹੁੰਦਾ। ਤਾਂ ਹੁਣ ਇਹਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਵਾਰ ਇਹਦਾ ਪਾਣੀ ਮੈਂ ਕੱਢ ਦੂੰਗੀ। ਤੇ ਇਹ ਪਾਣੀ ਕੱਢ ਕੇ ਹੁਣ ਆਪਾਂ ਇਹਨੂੰ ਦੁਬਾਰੇ ਫਿਰ ਇਹ 'ਚ ਮੈਂ ਪਾਉਂਗੀ। ਫਿਰ ਇਹਨੂੰ ਲਾਉਂਗੀ ਆਪਾਂ ਛਾਨਣੀ। ਛਾਨਣੀ ਲੈ ਕੇ ਤੇ ਫਿਰ ਇਹਨੂੰ ਦੁਬਾਰੇ ਫਿਰ ਇਹਨੂੰ ਧੋਵਾਂਗੇ, ਤਾਂ ਕਿ ਜਿਹੜੇ ਜੀ ਜੂ ਆ ਥੱਲੇ ਨਿਕਲ ਜਾਣਗੇ ਹੁਣ, ਤੇ ਜੇ ਕੋਈ ਹੋਰ ਮਿੱਟੀ ਮੁੱਟੀ ਹੁੰਦੀ ਹੈ ਸਾਰੀ ਨਿਕਲ ਜਾਏਗੀ, ਸਾਫ਼ ਹੋ ਜਾਊਗਾ ਫਿਰ ਚੰਗੀ ਤਰ੍ਹਾਂ। ਫਿਰ ਬਣਾਇਆ ਕਰੋ ਇਹਦੀ ਚਟਨੀ। ਕਈ ਵਾਰ ਹੁੰਦਾ ਨਾ ਜੀ ਚੰਗੀ ਤਰ੍ਹਾਂ ਜਿਹੜੇ ਜੇ ਪਾਣੀ 'ਚ ਨਹੀਂ ਬਾਹਲਾ ਚਿਰ ਆਪਾਂ ਡੁਬਾਉਂਦੇ ਤਾਂ ਇਹ ਜਾਂਦੇ ਨਹੀਂ। ਹੁਣ ਸਾਡਾ ਨਾ ਪਲੈਨਿੰਗ ਬਣਿਆ ਹੈ ਕਿ ਅਸੀਂ ਦਹੀਂ ਨਾਲ ਰੋਟੀ ਨਹੀਂ ਖਾਣੀ, ਅਸੀਂ ਚਾਹ ਨਾਲ ਖਾਣੀ ਆ। ਹੁਣ ਲੱਗੀ ਚਾਹ ਵੀ ਨਾਲ ਬਣਨ।
ਤੇ ਤੇ ਆਏ ਉਹ ਨਾ ਉੱਥੇ ਖੜ ਜਾਂਦਾ ਵਿਚਾਰੇ ਨੂੰ, ਮੂੰਹ ਹੋ ਜਾਂਦਾ। ਕਿੱਥੇ ਆ? ਮੂੰਹ ਗੁਆ ਜਾਂਦਾ ਉਹਦਾ।
ਓਹੋ, ਮੇਰੇ ਨੂੰ ਫੜ ਲਿਆ।
ਹਾਂ।
ਹੁਣ ਤੂੰ ਹਿੱਲੇ ਜਾਂਦਾ।
ਨਹੀਂ ਨਹੀਂ ਨਹੀਂ। ਹੁਣ ਨਾਲ ਬਣਾਵਾਂਗੇ ਆਪਾਂ ਚਾਹ ਤੇ ਨਾਲ ਬਣਾਵਾਂਗੇ ਰੋਟੀ। ਰੋਟੀ ਦਾ ਸਟਾਈਲ ਮੇਰਾ ਡਿਫਰੈਂਟ ਆ। ਇਹ ਰੋਟੀ ਬਣ ਓਹੋ, ਟੀ ਬੈਗ ਹੀ ਨਹੀਂ ਹੈਗੀ ਇੱਥੇ। ਟੀ ਬੈਗ ਵੀ ਮੁੱਕ ਗਏ, ਡੱਬੇ 'ਚ ਪਾਉਣ ਵਾਲੇ ਆ। ਮੈਂ ਟੀ ਬੈਗ ਪਾਇਆ ਤੇ ਵਿੱਚ ਆਪਣੇ ਕੋਲੇ ਚਾਹ ਮਸਾਲਾ ਹੈਗਾ ਬਣਾਇਆ ਹੋਇਆ। ਆਪਾਂ ਪਾਵਾਂਗੇ ਚਾਹ ਮਸਾਲਾ। ਕਹਿੰਦੇ ਹੁੰਦੇ ਐਸੇ ਆਣ ਕੇ ਅਸੀਂ ਜੇ ਚਾਹ ਪੀਣੀ ਹੋਵੇ ਤਾਂ ਵਧੀਆ ਜਿਹੀ ਬਣਾ ਕੇ ਪੀਂਦੇ ਹੁੰਦੇ ਹਾਂ, ਉੱਦਾਂ ਆਪਾਂ ਕੈਟਲ ਦੀ ਪੀਂਦੇ ਹਾਂ। ਆਹ ਹੈਗਾ ਮੇਰਾ ਆਟਾ ਦਾਲ ਦਾ, ਜਿਹੜਾ ਆਪਾਂ ਕਹਿੰਦੇ ਆ।
ਜਿਹੜਾ ਆਪਾਂ ਕਹਿੰਦੇ ਆ। ਆਪਾਂ ਕੀ ਕਹਿੰਦੇ ਹੁੰਦੇ ਆ?
ਆਪਾਂ ਕੀ ਕਹਿੰਦੇ ਹੁੰਦੇ
ਆਪਾਂ ਕਹਿੰਦੇ ਹੁੰਦੇ ਆ।
ਆਪਾਂ?
ਇਹ ਕਿਹੜੀ ਬੋਲੀ ਆ?
ਪਤਾ ਨਹੀਂ ਕਿਹੜੀ ਬੋਲੀ, ਕਿੱਥੋਂ ਮੈਂ ਸਿੱਖੀ ਆ ਇਹ, ਪਤਾ ਨਹੀਂ ਹੋਰ ਹੀ ਬੋਲੀ ਕਈ ਵਾਰ ਆ ਜਾਂਦੀ ਹੈ ਮੇਰੀ ਬੋਲੀ, ਪਤਾ ਨਹੀਂ ਇਹਦੇ ਵਿੱਚ ਕੀ ਬਣ ਜਾਂਦਾ ਉਹਦੇ ਵਿਚਾਰੀ ਦਾ। ਪੰਜਾਬੀ ਬੋਲੀ ਦਾ ਕੁਝ ਹੋਰ ਹੀ ਬਣਦਾ ਬਣਦਾ ਪਤਾ ਨਹੀਂ ਕੀ ਬਣ ਜਾਂਦਾ। ਆਪਾਂ ਬਣਾਉਣ ਲੱਗੇ ਚਟਨੀ, ਜਿਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਧਨੀਆ ਵੀ ਪਾਵਾਂਗੇ, ਥੋੜ੍ਹਾ ਜਿਹਾ ਆਪਾਂ ਪੁਦੀਨਾ ਪਾਵਾਂਗੇ ਤੇ ਪਿਆਜ਼ ਪਾਵਾਂਗੇ, ਹਰੀ ਮਿਰਚ ਪਾਉਂਗੀ ਤੇ ਵਿੱਚ ਥੋੜ੍ਹਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਅਚਾਰ, ਜਿਹਨੂੰ ਕਹਿੰਦੇ ਨੇ ਆਪਾਂ ਅਚਾਰ ਵੀ ਪਾ ਸਕਦੇ ਹਾਂ। ਤੇ ਜੇ ਅਚਾਰ ਨਹੀਂ ਹੈਗਾ ਫਿਰ ਮੈਂ ਪਾਉਂਦੀ ਹੁੰਦੀ ਹਾਂ ਥੋੜ੍ਹੀ ਜਿਹੀ ਸ਼ੂਗਰ ਪਾਉਂਦੀ ਹੁੰਦੀ ਹਾਂ ਤੇ ਵਿੱਚ ਪਾ ਲੈਂਦੀ ਹੁੰਦੀ ਹਾਂ ਅੰਬਚੂਰਨ। ਤੇ ਸਮਰ ਸਮਰ ਆਪਣੇ ਘਰੇ ਆਪ ਚਟਨੀ ਕਦੇ ਮੁੱਕਦੀ ਨਹੀਂ, ਕਿਉਂਕਿ ਪੂਦਨਾ ਪੁਦੀਨਾ ਆਪਣੇ ਘਰ ਦਾ ਹੁੰਦਾ ਆ। ਤੇ ਇਸ ਕਰਕੇ ਆਪਣਾ ਹਮੇਸ਼ਾ ਆਪਾਂ ਸਮਰ ਸਮਰ ਤੇ ਰੱਖਦੇ ਹਾਂ ਚਟਨੀ ਬਣਾ ਕੇ ਕਦੇ। ਤੇ ਜਾਂ ਆਪਾਂ ਜਦੋਂ ਇੰਡੀਆ ਦੇ ਵਿੱਚ ਆਪਾਂ ਰੋਟੀ ਕਿਵੇਂ ਖਾਂਦੇ ਹੁੰਦੇ ਸੀ, ਰੋਟੀ ਦੇ ਉੱਤੇ ਚਟਨੀ ਰੱਖ ਕੇ ਜਾਂ ਚਾਹ ਨਾਲ ਨਾ ਕਿੰਨਾ ਮਜ਼ਾ ਆਉਂਦਾ ਸੀਗਾ। ਹੁਣ ਵੀ ਆਪਾਂ ਵੀ ਇੱਥੇ ਵੀ ਇੱਦਾਂ ਹੀ ਕਰਦੇ, ਜਾਂ ਆਪਾਂ ਪਰੌਂਠਾ ਬਣਾ ਕੇ ਤੇ ਉਹਦੇ ਉੱਤੇ ਚਟਨੀ ਰੱਖ ਕੇ ਖਾਂਦੇ ਹੁੰਦੇ ਹਾਂ, ਬਹੁਤ ਮਜ਼ਾ ਆਉਂਦਾ ਖਾਣ ਦਾ ਨਾ। ਤੇ ਪਰ ਇੱਥੇ ਇੰਨਾ ਹੁੰਦਾ ਵੀ ਆਪਣੇ ਕੋਲ ਕੰਮਾਂ ਆ, ਆਪਣੇ ਕੋਲ ਟਾਈਮ ਘੱਟ ਹੁੰਦਾ, ਕਦੇ ਕਦੋਂ ਰੋਟੀ ਖਾਂਦੇ ਹਾਂ, ਕਦੇ ਕਦੋਂ ਰੋਟੀ ਖਾਂਦੇ ਹਾਂ, ਤੇ ਇਹਦਾ ਕਰਕੇ ਆਪਣੇ ਕੋਲ ਫਰਕ ਪੈ ਜਾਂਦਾ। ਤੇ ਨਹੀਂ ਤਾਂ ਇਹੋ ਜਿਹੀਆਂ ਜਿਹੜੀਆਂ ਫਰੈਸ਼ ਚੀਜ਼ਾਂ ਦੀਆਂ ਹੈਗੀਆਂ ਆਪਾਂ ਨੂੰ ਖਾਣੀਆਂ ਵੀ ਚਾਹੀਦੀਆਂ, ਸਿਹਤ ਲਈ ਵੀ ਵਧੀਆ ਰਹਿੰਦੀਆਂ ਆ। ਇਸੇ ਕਰਕੇ ਮੈਂ ਜਿਹੜਾ ਦੁਪਹਿਰੇ ਦਾ ਖਾਣਾ ਖਾਂਦੀ ਹਾਂ, ਹਲਕਾ ਖਾਂਦੀ ਹਾਂ, ਜਾਂ ਸੈਲਡ ਸੁਲਡ ਖਾ ਲਈਦਾ, ਜਾਂ ਜਿਵੇਂ ਅੱਜ ਮੈਂ ਇਹਦੀ ਪਾਲਕ ਵਗੈਰਾ। ਹੁਣ ਆਪਾਂ ਰੱਖੀਏ ਚਟਨੀ ਤੇ ਆਹ ਦੇਖ ਲਓ, ਮੇਰਾ ਪਹਿਲਾ ਇੱਕ ਗ੍ਰਾਈਂਡਰ ਛੋਟਾ ਸੀ ਤੇ ਫਿਰ ਹੁਣ ਫਿਰ ਵੱਡੇ ਗ੍ਰਾਈਂਡਰ 'ਚ ਪਾਇਆ, ਖਲਾਰਾ ਮੈਂ ਜ਼ਰੂਰ ਪਾ ਲਿਆ ਆਪਣਾ। ਤੇ ਹੁਣ ਆਹ ਚਟਨੀ ਮੈਂ ਇੱਥੇ ਰੱਖਤੀ ਆ, ਗੈਸ ਦੇ ਉੱਤੇ ਰੱਖੀ ਆ। ਇਹ ਗੈਸ ਦੇ ਉੱਤੇ ਤਾਂ ਰੱਖੀ ਆ ਕਿਉਂਕਿ ਇਹ ਆਪਾਂ ਨੂੰ ਮਤਲਬ ਇਹ 'ਚ ਪਾਣੀ ਨਹੀਂ ਹੁੰਦਾ ਜਿਹੜਾ, ਜੇ ਪਾਣੀ ਆ ਜਿਹੜਾ ਉਹ ਸੁੱਕ ਜਾਊਗਾ ਤੇ ਫਿਰ ਇਹ ਚਟਨੀ ਖਰਾਬ ਨਹੀਂ ਹੁੰਦੀ, ਜ਼ਿਆਦਾ ਚਿਰ ਪਈ ਰਹਿੰਦੀ ਹੈ, ਜਿੰਨਾ ਚਿਰ ਮਰਜ਼ੀ ਰੱਖ ਲਓ ਇਹਨੂੰ, ਕਾਫੀ ਫਰਿੱਜ 'ਚ ਪਈ ਰਹੇ ਖਰਾਬ ਨਹੀਂ ਹੁੰਦੀ ਹੁਣ ਗਰਮੀਆਂ ਦੇ ਦਿਨ ਕਰਕੇ। ਤੇ ਜੇ ਆਪਾਂ ਇਹਦੇ ਵਿੱਚ ਪਾਣੀ ਸਣੇ ਉੱਦਾਂ ਹੀ ਆਪਾਂ ਫਰਿੱਜ 'ਚ ਰੱਖ ਦਿੰਦੇ ਹਾਂ ਬਣਾ ਕੇ, ਤਾਂ ਫਿਰ ਇਹ ਛੇਤੀ ਖਰਾਬ ਹੋਣ ਦਾ ਡਰ ਰਹਿੰਦਾ ਹੈ ਇਹਦਾ। ਤੇ ਇਸ ਕਰਕੇ ਆਪਾਂ ਇਹਨੂੰ ਪਹਿਲਾਂ ਹੁਣ ਇਹਨੂੰ ਗੈਸ ਤੇ ਸੇਕ ਲਵਾਂ ਚੰਗੀ ਤਰ੍ਹਾਂ, ਪਾਣੀ ਜਦੋਂ ਸੁੱਕ ਗਿਆ ਤੇ ਬਿਲਕੁਲ ਡਰਾਈ ਜਿਹੀ ਹੋ ਚੱਲੀ ਤਾਂ ਫਿਰ ਇਹਨੂੰ ਠੰਡੀ ਕਰੂੰ, ਠੰਡੀ ਕਰਕੇ ਫਿਰ ਆਪਾਂ ਡੱਬੇ 'ਚ ਪਾਵਾਂਗੇ। ਤੇ ਕਈ ਲੋਕ ਇਹ 'ਚ ਪਾ ਲੈਂਦੇ ਘਿਓ ਜਾਂ ਤੇਲ ਪਾ ਕੇ ਮਾੜਾ ਜਿਹਾ ਤੜਕਾ ਵੀ ਲਗਾ ਲੈਂਦੇ ਜੀਰੇ ਦਾ ਜਾਂ ਤੁਸੀਂ ਲਾਉਣਾ ਹੋਵੇ ਤਾਂ, ਪਰ ਮੈਂ ਨਹੀਂ ਲਾਉਂਦੀ ਹੈਗੀ ਕਿਉਂਕਿ ਮੈਂ ਜਸਟ ਇਹਨੂੰ ਪਾਣੀ ਸੁਕਾ ਲੈਂਦੀ ਇੱਦਾਂ ਕਰਕੇ। ਤੇ ਮੁੜ ਕੇ ਆਪਾਂ ਇਹਨੂੰ ਮੇਰੇ ਨੂੰ ਇਸ ਵਾਸਤੇ ਇਹ ਤੋਂ ਬਾਅਦ ਇਹਨੂੰ ਮੈਂ ਡੱਬੇ 'ਚ ਪਾ ਕੇ ਫਰਿੱਜ 'ਚ ਰੱਖ ਦਾਂ, ਜਦੋਂ ਠੰਡੀ ਹੋ ਜੂਗੀ ਤੇ ਫਿਰ ਇਹ ਦੋ ਵੀਕਾਂ ਜਾਂ ਵੀਕ ਜਿੰਨੇ ਚਿਰ ਸਾਡੀ ਚੱਲਦੀ ਆ ਓਨੇ ਚਿਰ ਚਲਾਵਾਂਗੇ। ਉਸ ਤੋਂ ਬਾਅਦ ਫਿਰ ਹੋਰ ਬਣਾ ਲਾਂਗੇ ਕਿਉਂਕਿ ਘਰ ਦਾ ਪੁਦੀਨਾ ਹੈਗਾ ਆ। ਤੇ ਜੇ ਤੁਸੀਂ ਵੀ ਇੱਦਾਂ ਦੀ ਚਟਨੀ ਬਣਾ ਕੇ ਫਰਿੱਜ 'ਚ ਰੱਖਿਆ ਕਰੋ, ਗਰਮੀਆਂ ਦੇ ਦਿਨਾਂ 'ਚ ਤਾਂ ਪੁਦੀਨਾ ਤੇ ਕਰਿਆਂਡਰ ਧਨੀਏ ਦੀ ਆਪਾਂ ਨੂੰ ਚਟਨੀ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਹੈ, ਸਿਹਤ ਲਈ ਬਹੁਤ ਵਧੀਆ ਰਹਿੰਦੀ ਹੈ। ਤੇ ਇਹ ਤੁਸੀਂ ਹਮੇਸ਼ਾ ਆਪਣੇ ਘਰੇ ਬਣਾ ਕੇ ਰੱਖਿਆ ਕਰੋ। ਗਰਮੀਆਂ ਸਰਦੀਆਂ 'ਚ ਵੀ ਖਾ ਸਕਦੇ ਆ, ਪਰ ਗਰਮੀਆਂ 'ਚ ਤਾਂ ਬਹੁਤ ਜ਼ਰੂਰੀ ਹੁੰਦੀ ਹੈ ਆਪਣੇ ਲਈ ਇਹ ਬਣਾ ਕੇ ਖਾਣੀ। ਤੇ ਹੁਣ ਆਪਾਂ ਇਹ ਤੋਂ ਬਾਅਦ ਇਹ ਚਟਨੀ ਬਣਾ ਕੇ ਫਿਰ ਮੈਂ ਜਦੋਂ ਠੰਡੀ ਹੋ ਗਈ ਇਹਨੂੰ ਰੱਖੂੰਗੀ ਫਰਿੱਜ ਦੇ ਵਿੱਚ। ਉਹ ਫਿਰ ਭਾਂਡੇ ਚੱਕੂੰਗੀ, ਭਾਂਡੇ ਉਹ ਤੱਕ ਪਏ ਧੋਣ ਵਾਲੇ ਜਿਹੜੇ ਆਪਾਂ ਰੋਟੀ ਖਾਧੀ ਆ ਹੁਣ ਬਣਾ ਕੇ ਤੇ ਨਾ ਪੀਤੀ ਚਾਹ, ਤੇ ਉਹ ਪਤੀਲੇ ਵਗੈਰਾ ਸਾਰੇ ਧੋਣ ਵਾਲੇ ਪਏ ਹੁਣ ਉਹਨਾਂ ਨੂੰ ਵੀ ਬਾਅਦ। ਚਟਨੀ ਗਈ ਬਣ, ਹੁਣ ਆਪਾਂ ਉਹਨੂੰ ਪਾ ਦੇਣਾ ਡੱਬੇ ਦੇ ਵਿੱਚ, ਠੰਡੀ ਹੋ ਗਈ ਆ। ਤੇ ਅੱਜ ਦਾ ਬਲੌਗ ਆਪਣਾ ਇੱਥੇ ਤੱਕ ਹੀ ਸੀ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤੇ ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਨਾ, ਮੈਨੂੰ ਤੁਹਾਡੀ ਬਹੁਤ ਜ਼ਰੂਰਤ ਆ। ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਆਪਾਂ ਮਿਲਾਂਗੇ ਕੱਲ੍ਹ ਨੂੰ।